ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH. ਪਿਆਰੇ ਪੰਜਾਬ ਵਾਸੀ ਅਤੇ ਦੇਸ਼ ਵਿਦੇਸ਼ ਵਿੱਚ ਵਸਦੇ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਤੇ ਮੈਂ ਇਹ ਸੰਖੇਪ ਜਿਹੀ ਗੱਲ ਕਰਨ ਵਾਸਤੇ ਤੁਹਾਡੇ ਨਾਲ ਜੁੜਿਆ ਵੀ ਜਿਸ ਤਰ੍ਹਾਂ ਇੱਕ ਪੰਜਾਬ ਸਰਕਾਰ ਵੱਲੋਂ ਇੱਕ ਗੈਂਗਸਟਰਾਂ ਦੇ ਵਿਰੁੱਧ ਜਿਹੜੀ ਮੁਹਿੰਮ ਵਿੱਢੀ ਗਈ ਆ, ਇਸ ਦੇ ਸਬੰਧ ਵਿੱਚ ਆਪਾਂ ਕੋਈ ਥੋੜ੍ਹੀ ਜਿਹੀ ਚਰਚਾ ਕਰਦੇ ਹਾਂ ਵੀ ਦੇਖੋ, ਇਹ ਜਿਹੜੀਆਂ ਇਸ ਤੋਂ ਪਹਿਲਾਂ ਵਾਲੀਆਂ ਪਾਰਟੀਆਂ ਉਹ ਪੂਰੀ ਤਰ੍ਹਾਂ ਗਰਕ ਚੁੱਕੀਆਂ, ਉਹਨਾਂ ਦਾ ਜਿਹੜਾ ਦਿਮਾਗੀ ਸੰਤੁਲਨ ਆ ਉਹ ਵਿਗੜ ਚੁੱਕਿਆ ਆ, ਇੱਲ ਦਾ ਕਾਂ ਬੋਲੀ ਜਾਂਦੇ ਆ। ਇਸ ਕਰਕੇ ਸਰਕਾਰ ਨੂੰ ਬਦਨਾਮ ਕਰਨ ਵਾਸਤੇ ਜਾਂ ਕਈ ਕਈ ਪ੍ਰੋਪੇਗੰਡੇ ਕਰਨ ਵਾਸਤੇ ਇਹ ਸਾਰਾ ਜਿਹੜਾ ਇਹ ਭੰਡੀ ਪ੍ਰਚਾਰ ਕੀਤਾ ਜਾ ਰਿਹਾ, ਲੱਖ ਮੁੰਡਾ ਮਾਰਨਾ, ਐਂ ਕਰਨਾ, ਜਿਉਂ ਕਰਨਾ। ਦੇਖੋ ਜੀ, ਪਹਿਲੀ ਗੱਲ ਤਾਂ ਇਹ ਉੱਨੀ ਸੌ ਚੁਰਾਸੀ ਵਾਲੇ ਲੋਕ ਨਹੀਂ ਹੈਗੇ, ਲੋਕਾਂ 'ਚ ਜਾਗਰਤੀ ਆ ਗਈ। ਹੁਣ ਛੋਟੇ ਛੋਟੇ ਬੱਚੇ ਤੱਕ ਮੋਬਾਇਲ ਤੱਕ ਖੇਡਦੇ ਅਤੇ ਇੰਨਾ ਗਿਆਨ ਹਾਸਲ ਕਰ ਚੁੱਕੇ ਆ ਕਿ ਕੋਈ ਸਰਕਾਰਾਂ ਜਾਂ ਕੋਈ ਮਹਿਕਮਾ ਜਾਂ ਪੁਲਿਸ ਡਿਪਾਰਟਮੈਂਟ ਆ, ਉਹ ਕਦੀ ਵੀ ਬੰਦੇ ਨੂੰ ਆਪਣੀ ਪਾਵਰ ਦੀ ਗਲਤ ਵਰਤੋਂ ਕਰਕੇ ਪਰੇਸ਼ਾਨ ਨਹੀਂ ਕਰ ਸਕਦੀ, ਨਾ ਕਰੇ। ਅੱਛਾ, ਦੂਸਰੇ ਨੰਬਰ 'ਤੇ ਇਹ ਗੱਲ ਆ ਵੀ ਜੇ ਜਦੋਂ ਗੈਂਗਸਟਰ ਜਿਹੜੇ ਕਿਸੇ ਦਾ ਨੁਕਸਾਨ ਕਰਦੇ ਆ, ਉਦੋਂ ਇਹ ਸਾਰੇ ਇਕੱਠੇ ਹੋ ਕੇ ਫਿਰ ਸਰਕਾਰ ਨੂੰ ਕਹਿਣ ਲੱਗ ਜਾਂਦੇ ਆ। ਹਾਲਾਂਕਿ ਸਰਕਾਰ ਆਏ ਨੂੰ ਚਾਰ ਸਾਲ ਹੋਏ ਆ, ਪਰ ਇਹ ਜਿਹੜੇ ਗੈਂਗਸਟਰ ਕਲਚਰ ਆ ਇਹ ਕਦੋਂ ਦਾ ਆਇਆ, ਸਭ ਤੋਂ ਪਹਿਲਾਂ ਸੋਚਣ ਵਾਲੀ ਇਹ ਗੱਲ ਆ। ਕਾਂਗਰਸੀਆਂ ਵੇਲੇ ਦਾ ਇਹ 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 ਕਲਚਰ, ਇਸ ਤੋਂ ਬਾਅਦ 'ਚ ਜਦੋਂ ਇਹ ਆਏ ਸੀ ਬਿੱਟੂ ਵਰਗੇ, ਬੇਅੰਤੇ ਵਰਗੇ ਜਿਹੜੇ, ਉਦੋਂ ਇਸ ਕਲਚਰ ਨੂੰ ਇਹਨਾਂ ਨੇ ਅੱਤਵਾਦ ਦਾ ਕਲਚਰ ਦੇ ਕੇ ਉਦੋਂ ਕੋਈ ਕਸਰ ਨਹੀਂ ਛੱਡੀ ਹੈਗੀ, ਲਾਲਾ ਲਾਲਾ ਕਰਵਾ ਕੇ ਇਸੇ ਬੀਜੇਪੀ ਨੇ ਇੰਦਰਾ ਗਾਂਧੀ ਨੂੰ ਮਜਬੂਰ ਕੀਤਾ ਅਤੇ ਅਟੈਕ ਕੀਤਾ। ਅਟੈਕ ਤੋਂ ਬਾਅਦ 'ਚ ਜਿਹੜੀ ਕਸਰ ਰਹਿ ਗਈ ਉਹ ਤੁਹਾਡੇ ਸਭ ਦੇ ਸਾਹਮਣੇ ਆ। ਅੱਛਾ, ਹੁਣ ਫਿਰ ਇਸੇ ਟੌਪਿਕ 'ਤੇ ਹੀ ਆਉਣੇ ਆ ਜਿੱਥੋਂ ਗੱਲ ਸ਼ੁਰੂ ਆਪਾਂ ਕੀਤੀ ਸੀ ਵੀ ਪੱਲੇ ਤਾਂ ਇਹਨਾਂ ਦੇ ਹੈਗਾ ਕੁਛ ਨਹੀਂ ਗਾ। ਅਤੇ ਦੇਖੋ, ਦੂਜੀ ਗੱਲ ਮੈਂ ਇਹ ਵੀ ਕਹਿਣੀ ਚਾਹੁੰਦਾ ਵੀ ਜਿਸ ਤਰ੍ਹਾਂ ਮੰਨ ਲਓ ਵੀ ਕੋਈ ਗੈਂਗਸਟਰ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈਗੇ, ਕਿਉਂਕਿ ਹਰ ਜਿਹੜਾ ਬੰਦਾ ਕੰਮ ਕਰਦਾ ਉਹਨੂੰ ਉਹੋ ਜਿਹਾ ਤਜਰਬਾ ਹੁੰਦਾ। ਕੋਈ ਗੈਂਗਸਟਰ ਪੰਜਾਬ 'ਚ ਬੈਠਾ ਨਹੀਂ ਹੈਗਾ, ਉਹ ਤਾਂ ਕਿਤੇ ਬਾਹਰਲੀਆਂ ਸਟੇਟਾਂ ਸਟੂਟਾਂ 'ਚ ਜਾਂ ਕਿਤੇ ਹੋਰ ਬੈਠੇ ਬਿਆਨ ਆ ਰਹੇ ਆ। ਅੱਛਾ, ਇੱਧਰ ਜਿਹੜਾ ਉਹ ਹਊਆ ਪੈਦਾ ਹੋ ਰਿਹਾ ਕਿ ਜਿਹੜੇ ਛੋਟੇ ਮੋਟੇ ਮੰਨ ਲਓ ਚਿੱਟਾ ਲਾਉਣ ਵਾਲੇ ਨਸ਼ੇ ਨਸ਼ੇੜੀ ਆ, ਜੇ ਕੋਈ ਇਸ ਚੀਜ਼ ਦੇ ਨਾਲ ਉਹਨਾਂ ਨੂੰ ਵੀ ਡਰ ਭੈ ਪੈ ਕੇ ਰੋਕਥਾਮ ਹੋ ਜੂਗੀ ਜਾਂ ਕੋਈ ਗੈਂਗਸਟਰ ਸੋਚ ਛੱਡ ਦੂਗਾ, ਤਾਂ ਕੀ ਪੰਜਾਬ ਵਾਸਤੇ ਮੁੱਖ ਮੰਤਰੀ ਦਾ ਕੋਈ ਮਾੜਾ ਕਦਮ ਨਹੀਂ ਹੈਗਾ। ਅਸੀਂ ਤਾਂ ਇਹ ਗੱਲ ਕਵਾਂਗੇ ਸ਼ਲਾਘਾਯੋਗ ਆ। ਹੁਣ ਜੰਗਲ ਰਾਜ ਬਣ ਗਿਆ, ਖੇਤਾਂ ਦੇ ਵਿੱਚ ਕਿਸਾਨਾਂ ਦੀਆਂ ਮੋਟਰਾਂ ਨਹੀਂ ਸੇਵ, ਰਸਤੇ 'ਚ ਜਾਂਦਾ ਬੰਦਾ ਸੇਵ ਨਹੀਂ ਹੈਗਾ। ਵੀਹ ਵੀਹ ਰੁਪਈਆਂ ਪਿੱਛੇ ਜਿਹੜੇ ਮਿੰਨੀ ਗੈਂਗਸਟਰ ਆ, ਜਿਹੜੇ ਡਾਕੂ ਲੁਟੇਰੇ ਜਿਨ੍ਹਾਂ ਨੂੰ ਕਹਿੰਦੇ, ਜਿਨ੍ਹਾਂ ਲਈ ਖਾਸ ਕਰਕੇ ਮੁਹਿੰਮ ਵਿੱਢੀ ਗਈ ਆ, ਜੇ ਇਹਨਾਂ ਦੀ ਰੋਕਥਾਮ ਹੋ ਜੂਗੀ ਤਾਂ ਦੱਸੋ ਤੁਹਾਡਾ ਕੀ ਢਿੱਡ ਦੁਖਦਾ? ਅਤੇ ਇਸ ਨਾਂ ਦੀ ਕੋਈ ਚੀਜ਼ ਨਹੀਂ। ਇੱਕ ਆ ਬੱਸ ਵਾਲੇ ਭਾਈ ਸਾਹਿਬ 'ਤੇ ਪਰਚਾ ਦਰਜ ਹੋਣਾ ਚਾਹੀਦਾ, ਵੀ ਇਹ ਅੱਜ ਤੋਂ ਪਤਾ ਨਹੀਂ ਕਿੰਨੇ ਮਹੀਨੇ ਸਾਲ ਪਹਿਲਾਂ ਦੀ ਵੀਡੀਓ ਆ, ਜਦੋਂ ਕਿਸੇ ਧਰਨੇ ਦੇ ਵਿੱਚ ਗ੍ਰਿਫਤਾਰ ਕਰਨ ਵਾਸਤੇ ਪੁਲਿਸ ਜਿਹੜੀ ਆ ਉਹ ਨੌਜਵਾਨਾਂ ਨੂੰ ਚੱਕ ਕੇ ਲਿਜਾ ਰਹੀ ਆ। ਤੇ ਸਾਡੇ ਜਿਹੜੇ ਰੂ ਯੂਟਿਊਬਰ ਆ ਨਾ, ਇਹਨਾਂ ਵਾਸਤੇ ਵੀ ਕੋਈ ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ ਵੀ ਇਹ ਜਿਹੜੇ ਹੈਗੇ ਵਿਊ ਲੈਣ ਵਾਸਤੇ ਇਹਨਾਂ ਲਾਲਾ ਲਾਲਾ ਜਿਹੜੀ ਉਹ ਜ਼ਿਆਦਾ ਕਰ ਰਹੇ ਆ। ਇਸ ਵਾਸਤੇ ਪੰਜਾਬ ਦੇ ਵਿੱਚ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ, ਕੋਈ ਕਿਸ ਤਰ੍ਹਾਂ ਦਾ ਵੀ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਕਿਸੇ ਵੀ ਨੌਜਵਾਨ ਨੂੰ ਆਪਣੀ ਜਿਹੜੀ ਉਹ ਵਧੀਆ ਚੰਗੀ ਸੋਚ ਰੱਖ ਕੇ ਜਿੱਥੇ ਵੀ ਕੰਮ ਕਰਦਾ ਉਹਨੂੰ ਆਪਣੇ ਕੰਮ ਦੇ ਵਿੱਚ ਸਥਿਰ ਸੋਚ ਬਣਾ ਕੇ ਚੱਲਣਾ ਚਾਹੀਦਾ। ਹਾਲਾਂਕਿ ਜਿਹੜੀਆਂ ਇਹ ਅਫਵਾਹਾਂ ਉਹਨਾਂ ਮਗਰ ਲੱਗਣ ਦੀ ਕੋਈ ਲੋੜ ਨਹੀਂ। ਜੇ ਕੋਈ ਸ਼ਾਂਤੀ ਖਰਾਬ ਕਰਨ ਵਾਲੇ ਲੋਕ ਆਉਂਦੇ ਵੀ ਆ ਤੇ ਉਹਨਾਂ ਦਾ ਜਿਹੜਾ ਇਲਾਜ ਆ ਉਹ ਪੰਜਾਬ ਸਰਕਾਰ ਨੇ ਕਰਨਾ, ਉਹ ਕਰੀ ਜਾਂਦੀ ਆ, ਤੇ ਬਹੁਤੇ ਰੌਲੇ ਰੱਪੇ 'ਚ ਆਉਣ ਦੀ ਲੋੜ ਨਹੀਂ। ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਪੰਜਾਬ ਦੇ ਵਿੱਚ ਗੈਂਗਸਟਰਾਂ ਦੇ ਵਿਰੁੱਧ ਇੱਕ ਹਮਲਾ ਕੀਤਾ ਗਿਆ, ਵਾਰ ਕੀਤਾ ਗਿਆ। ਉਹਨਾਂ ਨੂੰ ਸ਼ਹਿ ਦੇਣ ਵਾਲੇ ਜਾਂ ਉਹਨਾਂ ਦੀ ਸਹਾਇਤਾ ਕਰਨ ਵਾਲੇ ਵੀ ਨਹੀਂ ਬਖਸ਼ੇ ਜਾਣਗੇ। ਕਾਨੂੰਨ ਭੰਗ ਕਰਨ ਵਾਲਿਆਂ ਨਾਲ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ। ਮੈਂ ਸਮੁੱਚੇ ਪੰਜਾਬ ਵਾਸੀਆਂ ਨੂੰ ਸੂਬੇ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਯਕੀਨ ਦਿਵਾਉਣਾ ਕਿ ਸੂਬੇ 'ਚ ਅਮਨ, ਸ਼ਾਂਤੀ, ਏਕਤਾ ਤੇ ਭਾਈਚਾਰਕ ਸਾਂਝ ਨੂੰ ਹਰ ਕੀਮਤ ਤੇ।